Prime Asia TV ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਮੈਂ ਹਾਂ navjeet ਤੇ ਪ੍ਰੋਗਰਾਮ ਦਾ ਨਾਮ ਹੈ Prime Time. Prime time programme ਵਿੱਚ ਹਮੇਸ਼ਾ ਹੀ ਕੋਸ਼ਿਸ਼ ਰਹੀ ਹੈ ਕਿ ਸਮਾਜ ਵਿੱਚ ਜੋ ਕੁਝ ਵੀ ਵਾਪਰਦਾ ਹੈ ਤੁਹਾਡੇ ਸਾਹਮਣੇ ਰੱਖੀਏ। ਸਿਆਸਤ ਹੈ, ਸਿਆਸਤ ਵਿੱਚ ਕੋਈ ਨਾ ਕੋਈ ਘਟਨਾ ਵਾਪਰ ਜਾਂਦੀ ਹੈ। ਅੱਜ ਜਿਹੜੀਆਂ ਖਬਰਾਂ ਤੇ ਗੱਲਬਾਤ ਕਰਨੀ ਹੈ ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਜ਼ਿਕਰ ਕਰਾਂਗੇ, ਨਾਰਾਇਣ ਸਿੰਘ ਚੌੜਾ ਦਾ ਜ਼ਿਕਰ ਜ਼ਰੂਰ ਕਰਾਂਗੇ, ਕਿਉਂਕਿ ਗੋਲੀ ਚੱਲੀ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਉੱਪਰ, ਉਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਖੜੇ ਹੋਏ, ਪ੍ਰਸ਼ਾਸਨ ਦੇ ਉੱਪਰ ਸਵਾਲ ਖੜੇ ਹੋ ਰਹੇ ਆ ਕਿ Punjab ਦੇ ਵਿੱਚ ਕਾਨੂੰਨ ਵਿਵਸਥਾ ਵਿਗੜੀ ਹੋਈ ਹੈ। ਸਰਕਾਰ ਕਹਿ ਰਹੀ ਸਾਰਾ ਕੁਝ ਠੀਕ ਹੈ। ਸੁਖਬੀਰ ਸਿੰਘ ਬਾਦਲ ਹੋਰਾਂ ਦੇ ਉੱਪਰ ਉਸ ਥਾਂ ਤੇ ਹਮਲਾ ਹੋਇਆ ਜਿੱਥੇ ਨਹੀਂ ਹੋਣਾ ਚਾਹੀਦਾ ਸੀ। ਸਿੱਖਾਂ ਨੇ, ਕੌਮ ਨੇ ਪਿੰਡੇ ਤੇ ਸੰਤਾਪ ਪਹਿਲਾਂ ਵੀ ਬਹੁਤ ਹੰਢਾਇਆ, ਪਰ ਇਸ ਘਟਨਾ ਦੇ ਪਿੱਛੇ ਕੀ ਹੈ, ਹੌਲੀ-ਹੌਲੀ ਪਰਤਾਂ ਖੁੱਲ ਰਹੀਆਂ ਨੇ। ਅੱਜ ਉਹਦੇ ਬਾਰੇ ਵੀ ਚਰਚਾ ਕਰਾਂਗੇ। ਚਰਚਾ ਨਜਾਇਜ਼ ਮਾਈਨਿੰਗ ਦੀ ਵੀ ਕਰਨੀ ਹੈ। ਅਦਾਲਤਾਂ ਸਖਤ ਨੇ, ਸਮੇਂ-ਸਮੇਂ ਦੀਆਂ ਸਰਕਾਰਾਂ, ਚਾਹੇ Punjab ਹੋਵੇ ਚਾਹੇ ਕੋਈ ਦੂਜੇ ਸੂਬੇ ਹੋਣ, ਉੱਥੇ ਦੀਆਂ ਸਰਕਾਰਾਂ ਕਹਿੰਦੀਆਂ ਨੇ ਕਿ ਅਸੀਂ ਨਜਾਇਜ਼ ਮਾਈਨਿੰਗ ਰੋਕ ਦਿਆਂਗੇ, ਪਰ ਕਰੋੜਾਂ ਰੁਪਈਆ ਕਮਾਇਆ ਜਾ ਰਿਹਾ ਇਹਨਾਂ ਨਜਾਇਜ਼ ਮਾਈਨਿੰਗ ਤੋਂ। ਕਹਿੰਦੇ ਆ ਕਿ ਲੀਡਰਾਂ ਨੇ ਆਪਣੀਆਂ ਜੇਬਾਂ ਵੀ ਭਰੀਆਂ ਨੇ। ਸਮੇਂ ਦੀਆਂ ਸਰਕਾਰਾਂ Punjab ਦੀਆਂ ਹੋਣ, ਕਿਹਦਾ ਨਹੀਂ ਨਾਮ ਵੱਜਦਾ, ਬਹੁਤ ਸਾਰੇ ਨੇ। ਹੁਣ ਵਾਲੀ ਸਰਕਾਰ ਤੇ ਵੀ ਕਈ ਤਰ੍ਹਾਂ ਦੇ ਦੋਸ਼ ਲੱਗਦੇ ਪਏ ਆ, ਸੱਚ ਕੀ ਹੈ ਅੱਜ ਉਹ ਵੀ ਗੱਲ ਕਰਨ ਦੀ ਕੋਸ਼ਿਸ਼ ਜ਼ਰੂਰ ਕਰਦੇ ਹਾਂ। ਦੂਸਰੇ ਪਾਸੇ ਜੇਕਰ ਜ਼ਿਕਰ ਕਰੀਏ ਕਿਸਾਨਾਂ ਦਾ, ਤੇ ਇੱਕ ਮੀਟਿੰਗ ਹੋਈ ਹੈ ਸ਼ੰਭੂ ਬੈਰੀਅਰ ਤੇ ਕਿਸਾਨਾਂ ਨੂੰ ਲੈ ਕੇ, ਕਿਉਂਕਿ ਕੱਲ ਉਹਨਾਂ ਨੇ ਦਿੱਲੀ ਜਾਣਾ ਤੇ ਧਾਰਾ ਇੱਕ ਸੌ ਚੁਤਾਲੀ ਲਗਾ ਦਿੱਤੀ ਗਈ ਹੈ। ਹੁਣ ਸਿਰਫ ਕਿਸਾਨਾਂ ਤੇ ਲਗਾਈ ਗਈ ਹੈ, ਇਸ ਨੂੰ ਲੈ ਕੇ ਵੀ ਸਵਾਲ ਖੜੇ ਹੋ ਰਹੇ ਨੇ। ਇਹਨਾਂ ਸਾਰੀਆਂ ਖਬਰਾਂ ਤੇ ਇੱਕ ਇੱਕ ਕਰਕੇ ਚਰਚਾ ਕਰਦੇ, ਪਰ ਸ਼ੁਰੂਆਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਕਰਦੇ ਹਾਂ। ਦੋ ਦਸੰਬਰ ਨੂੰ ਫੈਸਲਾ ਆਇਆ, ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਸਮੇਤ ਉਸ ਵੇਲੇ ਦੀ ਕੈਬਨਿਟ, ਬਹੁਤ ਸਾਰੇ ਹੋਰ ਵੀ ਕਈ ਧਾਰਮਿਕ ਸ਼ਖਸੀਅਤਾਂ, ਸ੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਧਾਰਮਿਕ ਸਜ਼ਾ ਦਾ ਐਲਾਨ ਕੀਤਾ ਗਿਆ। ਉਹ ਸਜ਼ਾ ਭੁਗਤ ਰਹੇ ਸੀ। ਸ੍ਰੀ ਦਰਬਾਰ ਸਾਹਿਬ ਦੇ ਵਿੱਚ ਜਦੋਂ ਸੇਵਾਦਾਰ ਵਾਲਾ ਚੋਲਾ ਪਾ ਕੇ ਹੱਥ ਵਿੱਚ ਬਰਸ਼ਾ ਫੜ ਕੇ ਸੁਖਬੀਰ ਸਿੰਘ ਬਾਦਲ ਬੈਠੇ ਨਜ਼ਰ ਆਏ, ਤਾਂ ਉਹਨਾਂ ਦੇ ਉੱਪਰ ਇੱਕ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ। ਉਸ ਸ਼ਖਸ ਦਾ ਨਾਮ ਸੀ ਨਾਰਾਇਣ ਸਿੰਘ ਚੌੜਾ। ਡੇਰਾ ਬਾਬਾ ਨਾਨਕ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪਿੰਡ ਪੈਂਦਾ। ਦੱਸਿਆ ਜਾਂਦਾ ਕਿ ਭਾਰਤ ਤੋਂ ਪਾਕਿਸਤਾਨ ਸਰਹੱਦ ਤੋਂ ਦੋ ਕਿਲੋਮੀਟਰ ਉਰਲੇ ਪਾਸੇ ਇਹ ਪਿੰਡ ਹੈ। ਹੁਣ ਜਦੋਂ ਉਹ ਗੋਲੀ ਚਲਾਈ, ਚੰਗੀ ਗੱਲ ਸੀ, ਠੀਕ ਹੋਇਆ ਕਿ ਇਹਦੇ ਵਿੱਚ ਕੋਈ ਨੁਕਸਾਨ ਨਹੀਂ ਹੋਇਆ, ਪਰ ਅਫਸੋਸ ਇਸ ਗੱਲ ਦਾ ਹੈ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਇਹ ਜਿਹੜੀ ਘਟਨਾ ਵਾਪਰੀ ਹੈ, ਇਕਤਾਲੀ ਸਾਲ ਬਾਅਦ ਅਜਿਹੀ ਘਟਨਾ ਦਾ ਵਾਪਰਨਾ ਆਪਣੇ ਆਪ ਦੇ ਵਿੱਚ ਬਹੁਤ ਮੰਦਭਾਗਾ ਹੈ। ਉਸ ਵੇਲੇ ਇੱਕ ਅਫਸਰ ਸੀ ਜਿਨ੍ਹਾਂ ਤੇ ਗੋਲੀ ਚਲਾਈ ਸੀ, ਜਿਨ੍ਹਾਂ ਦੀ ਮੌਤ ਵੀ ਹੋ ਗਈ ਸੀ। ਹੱਥ ਦੇ ਵਿੱਚ ਉਹਨਾਂ ਨੇ ਪ੍ਰਸਾਦ ਫੜਿਆ ਸੀ। ਡੀਆਈਜੀ ਉਸ ਵੇਲੇ ਦੇ ਅਟਵਾਲ ਸਾਹਿਬ ਸੀ। ਚਲੋ ਜੋ ਵੀ ਘਟਨਾਕ੍ਰਮ ਸੀ, ਅਸੀਂ ਉਧਰ ਨੂੰ ਨਹੀਂ ਜਾਂਦੇ, ਪਰ ਇੰਨਾ ਜ਼ਰੂਰ ਹੈ ਇਕਤਾਲੀ ਸਾਲ ਬਾਅਦ ਇਸ ਘਟਨਾ ਦਾ ਵਾਪਰਨਾ, ਬਹੁਤ ਸਾਰੇ ਸਿਆਸਤਦਾਨ, ਬਹੁਤ ਸਾਰੇ ਹੋਰ ਵੀ ਸ਼ਖਸੀਅਤਾਂ ਨਿੰਦਿਆ ਕਰ ਰਹੀਆਂ ਨੇ। ਇਹ ਘਟਨਾ ਨਾ ਵਾਪਰਦੇ ਚੰਗਾ ਹੁੰਦਾ, ਪਰ ਜੇਕਰ ਗੋਲੀ ਇੱਧਰ ਉੱਧਰ ਹੋ ਜਾਂਦੀ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਂਦਾ। Punjab ਇਸ ਵੇਲੇ ਅਜਿਹੇ ਦੌਰ ਚੋਂ ਗੁਜ਼ਰ ਰਿਹਾ, ਇੱਕ ਪਾਸੇ ਸੰਕਟ ਦਿਖਾਈ ਦੇ ਰਿਹਾ, ਕਦੀ ਕਰਜ਼ੇ ਦੀ ਗੱਲ ਚੱਲਦੀ ਹੈ, ਕਦੀ ਕਾਨੂੰਨ ਵਿਵਸਥਾ ਦੀ ਗੱਲ ਚੱਲਦੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਰ ਇਸ ਸੰਕਟ ਦੇ ਵਿੱਚੋਂ ਨਿਕਲਣ ਦੀ ਜ਼ਰੂਰਤ ਹੈ। ਕੀ Punjab ਨੂੰ ਇਸ ਵੇਲੇ ਕੋਈ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ? ਬਹੁਤ ਸਾਰੀਆਂ ਖਬਰਾਂ ਸਮੇਂ-ਸਮੇਂ ਤੇ ਸਾਹਮਣੇ ਆਈਆਂ ਨੇ। ਹੁਣ ਜਦੋਂ ਇੱਕ ਵਾਰ ਫਿਰ ਤੋਂ ਅਜਿਹੇ ਦੌਰ ਦੀ ਯਾਦ ਆ ਰਹੀ ਹੈ ਤਾਂ ਬਹੁਤ ਸਾਰੇ ਲੋਕ ਦੰਦਾਂ ਦੇ ਵਿੱਚ ਉਂਗਲੀਆਂ ਰੱਖ ਕੇ ਸੋਚਣ ਨੂੰ ਮਜਬੂਰ ਨੇ ਕਿ ਇਹ ਵੀ ਸਾਰਾ ਕੁਝ ਹੋ ਸਕਦਾ ਹੈ। ਉਸ ਮੁਕੱਦਸ ਅਸਥਾਨ ਤੇ ਜਿੱਥੇ ਪਹਿਲਾਂ ਹੀ ਬੜੇ ਦੁੱਖ ਦੇਖੇ ਨੇ, ਪਰ ਬਾਅਦ ਦੇ ਵਿੱਚ ਸਾਰਾ ਕੁਝ ਹੌਲੀ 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 ਹੁੰਦਾ ਹੋਇਆ ਸਾਰਾ ਕੁਝ ਠੀਕ ਹੋਇਆ, ਪਰ ਇਕਤਾਲੀ ਸਾਲ ਬਾਅਦ ਇਹ ਘਟਨਾ ਵਾਪਰਨੀ। ਹੁਣ ਸੁਖਬੀਰ ਸਿੰਘ ਬਾਦਲ ਇਸ ਮਾਮਲੇ ਤੇ ਚਰਚਾ ਦੇ ਵਿੱਚ ਇੱਕ ਵਾਰ ਫਿਰ ਤੋਂ ਹੈ। ਸ਼੍ਰੋਮਣੀ akali dal ਦੇ ਲੀਡਰ ਸਾਹਿਬਾਨ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਉਹ ਕਹਿੰਦੇ ਜੀ ਇਹ ਤਾਂ ਸਾਜ਼ਿਸ਼ ਸੀ, ਮਾਰਨ ਦੀ ਕੋਸ਼ਿਸ਼ ਸੀ, ਕਿਉਂਕਿ ਦੋ ਦਿਨ ਪਹਿਲਾਂ ਨਾਰਾਇਣ ਸਿੰਘ ਚੌੜਾ ਨੂੰ ਉੱਥੇ ਦੇਖਿਆ ਗਿਆ ਘੁੰਮਦਾ ਸੀ, ਰੇਕੀ ਕੀਤੀ ਗਈ, ਹੋਰ ਵੀ ਬਹੁਤ ਸਾਰੀਆਂ ਗੱਲਾਂ ਸਾਹਮਣੇ ਆਈਆਂ। ਖੁਲਾਸੇ ਤਾਂ ਅੱਜ ਇਹ ਵੀ ਹੋਏ ਆ, ਕਹਿੰਦੇ ਆ ਕਿ ਕੁਝ ਸਮਾਂ ਪਹਿਲਾਂ ਮਾਝੇ ਤੋਂ ਮਾਲਵੇ 'ਚ ਜਾ ਕੇ ਮਾਨਸੇ 'ਚ ਇੱਕ ਰੈਲੀ ਹੋ ਰਹੀ ਸੀ, ਉੱਥੇ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਗੋਲੀ ਚੱਲੀ ਨਹੀਂ, ਇੱਕ ਦਿਮਾਗ ਦੇ ਵਿੱਚ ਜਿਹੜਾ ਉਹਨੇ ਪਲਾਨ ਤਿਆਰ ਕੀਤਾ ਸੀ, ਉਹ ਹੋਇਆ ਕਿ ਕਹਿੰਦੇ ਕਿ ਸੁਰੱਖਿਆ ਮੁਲਾਜ਼ਮ ਬਾਰ-ਬਾਰ ਮੂਹਰੇ ਆਈ ਗਿਆ, ਜਿਹਦੇ ਕਰਕੇ ਉਹ ਤੋਂ ਨਿਸ਼ਾਨਾ ਬਣਿਆ ਨਹੀਂ। ਇੱਕ ਮੌਕਾ ਨਰਾਇਣ ਸਿੰਘ ਚੌੜੇ ਨੇ, ਅੱਜ ਕੁਝ ਜਿਹੜੇ ਖੁਲਾਸੇ ਹੋਏ ਆ, ਬਹੁਤ ਸਾਰੀਆਂ ਖਬਰਾਂ ਸਾਹਮਣੇ ਆ ਰਹੀਆਂ, ਉਹਦੇ ਵਿੱਚ ਇਹ ਗੱਲ ਮੰਨੀ ਆ ਕਿ ਮੈਂ ਗੋਲੀ ਪਹਿਲਾਂ ਹੀ ਚਲਾਉਣੀ ਸੀ, ਉਸ ਵੇਲੇ ਮਾਰ ਦੇਣਾ ਸੀ, ਪਰ ਗੱਲ ਨਹੀਂ ਬਣੀ। ਜੇਕਰ ਅਜਿਹੇ ਖੁਲਾਸੇ ਆ ਰਹੇ ਨੇ, ਇਹਦਾ ਮਤਲਬ ਹੋਰ ਵੀ ਕੋਈ ਪਲਾਨ ਹੋਣਾ। ਇਹਦੇ ਪਿੱਛੇ ਕੌਣ ਸੀ, ਇਹਦੀ ਤਹਿ ਤੱਕ ਜਾਣਾ ਚਾਹੀਦਾ। ਅਸੀਂ ਅਜੇ ਇਹ ਬਿਲਕੁਲ ਨਹੀਂ ਗੱਲ ਕਰਨੀ ਚਾਹੁੰਦੇ ਕੌਣ ਸੀ, ਕਿੰਨੇ ਕਰਾਇਆ, ਇਹਦੇ ਪਿੱਛੇ ਕਿਸ ਦਾ ਹੱਥ ਹੋ ਸਕਦਾ। ਇਹ ਜਾਂਚ ਏਜੰਸੀਆਂ ਦਾ ਕੰਮ ਹੈ। ਜਾਂਚ ਏਜੰਸੀਆਂ ਪੂਰੀ ਨਬਜ ਟੋਹਣਗੀਆਂ, ਲੱਭਣਗੀਆਂ ਕੌਣ ਇਹਦੇ ਪਿੱਛੇ ਸਾਜ਼ਿਸ਼ ਹੈ। ਇਹ ਸਾਜ਼ਿਸ਼ ਸੀ, ਇਹ ਨਿੱਜੀ ਰੰਜਿਸ਼ ਸੀ ਜਾਂ ਮਨ ਦੇ ਵਿੱਚ ਇੱਕ ਗੁੱਸਾ ਸੀ। ਤਿੰਨੇ ਸ਼ਬਦ ਆਪਣੀ ਆਪਣੀ ਜਗ੍ਹਾ ਤੇ ਨੇ। ਇਹਨਾਂ ਦੇ ਵਿੱਚੋਂ ਅਸਲ ਸੱਚ ਕੀ ਹੈ, ਅਸੀਂ ਫਿਰ ਕਹਿੰਦੇ ਹਾਂ ਕਾਨੂੰਨ ਤੈਅ ਕਰੇਗਾ, ਅਦਾਲਤਾਂ ਤੈਅ ਕਰਨਗੀਆਂ। ਜੇ ਸਖਤ ਸ਼ਬਦਾਂ ਵਿੱਚ ਇਸ ਵੇਲੇ ਪ੍ਰਤੀਕਿਰਿਆ ਵੱਖ-ਵੱਖ ਲੀਡਰਾਂ ਦੀ ਆ ਰਹੀ ਹੈ ਤੇ ਉਧਰ ਵੀ ਧਿਆਨ ਦੇਣਾ ਚਾਹੀਦਾ। ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੁਰਾਂ ਨੇ ਤਾਂ ਇੱਥੋਂ ਤੱਕ ਕਹਿਤਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਸੇਵਾਦਾਰ ਤੇ ਹਮਲਾ ਹੋਇਆ, ਇਹ ਚੀਜ਼ਾਂ ਬਰਦਾਸ਼ਤਯੋਗ ਨਹੀਂ। giani harpreet singh ਹੁਰਾਂ ਨੇ ਵੀ ਸਖਤ ਸ਼ਬਦਾਂ ਵਿੱਚ ਕਿਹਾ ਕਿ ਨਿੰਦਣਯੋਗ ਹੈ ਘਟਨਾ। ਸ਼੍ਰੋਮਣੀ akali dal ਦੇ ਬਹੁਤ ਸਾਰੀਆਂ ਸ਼ਖਸੀਅਤਾਂ ਨੇ ਕਿਹਾ, ਕੁਝ ਕਹਿ ਰਹੀਆਂ ਨੇ ਕਿ ਇਹਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਅਮਨ ਅਰੋੜਾ ਸਾਹਿਬ ਦਾ ਇੱਕ ਬਿਆਨ ਆਇਆ, ਉਹ ਕਹਿੰਦੇ ਸੀਬੀਆਈ ਦੀ ਜਾਂਚ ਦੀ ਜ਼ਰੂਰਤ ਨਹੀਂ। ਉਹਦਾ ਕਾਰਨ ਕੀ ਹੈ?
ਕਹਿੰਦੇ ਸੀਬੀਆਈ ਦੀ ਜਾਂਚ ਉਦੋਂ ਕਰਾਉਂਦੇ ਆ ਜਦੋਂ ਬੰਦਾ ਪਤਾ ਨਾ ਲੱਗੇ ਕੌਣ ਆ। ਇੱਥੇ ਤਾਂ ਕਹਿੰਦੇ ਸ਼ਰੇਆਮ ਪਤਾ ਸੀ ਕੌਣ ਆ, ਫੜ ਲਿਆ, ਪੁਲਿਸ ਹਿਰਾਸਤ ਵਿੱਚ ਹੈ। Punjab ਪੁਲਿਸ ਨੂੰ ਇਸ ਵੇਲੇ ਕਿਹਾ ਜਾ ਰਿਹਾ ਕਿ ਬਹੁਤ ਵਧੀਆ ਕੰਮ ਉਹਨਾਂ ਨੇ ਕੀਤਾ ਹੈ ਜਿਸ ਮੁਲਾਜ਼ਮ ਨੇ ਉਸ ਸ਼ਖਸ ਨੂੰ ਫੜਿਆ। ਦੂਸਰੇ ਪਾਸੇ ਨਿੰਦਿਆ ਹੋ ਰਹੀ ਹੈ, ਉਹ ਕਹਿੰਦੇ ਪੁਲਿਸ ਦਾ ਬਹੁਤ ਵੱਡਾ ਫੇਲੀਅਰ ਹੈ। ਅਸਲ ਸੱਚ ਕੀ ਹੈ, ਅਸੀਂ ਫਿਰ ਕਹਿੰਦੇ ਹਾਂ ਕਾਨੂੰਨ ਤੈਅ ਕਰੇਗਾ। ਹੁਣ ਇੱਕ ਨਵੀਂ ਗੱਲ ਸਾਹਮਣੇ ਆ ਰਹੀ ਹੈ। ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਨੇ ਕੱਲ ਦੋਸ਼ ਲਗਾਏ ਸੀ ਸੁਖਜਿੰਦਰ ਸਿੰਘ ਸੁੱਖੀ ਰੰਧਾਵਾ ਦੇ ਉੱਪਰ। ਉਹ ਕਹਿੰਦੇ ਸੀ ਕਿ ਇਸ ਘਟਨਾ ਦੇ ਪਿੱਛੇ ਰੰਧਾਵਾ ਸਾਹਿਬ ਦਾ ਹੱਥ ਹੈ। ਇਹ ਬਹੁਤ ਸਾਰੀਆਂ ਗੱਲਾਂ ਕਹਿਤੀਆਂ। ਹੁਣ ਜਦੋਂ ਇਸ ਸ਼ਬਦਾਂ ਦੀ ਕਰੜੇ ਸ਼ਬਦਾਂ ਵਿੱਚ ਨਿੰਦਾ ਕੀਤੀ ਹੈ ਸੁਖਜਿੰਦਰ ਸਿੰਘ ਸੁੱਖੀ ਰੰਧਾਵਾ ਨੇ, ਉਹ ਕਹਿੰਦੇ ਨੋਟਿਸ ਭੇਜਣਾ ਮਾਣਹਾਨੀ ਦਾ, ਤਿਆਰ ਹੋ ਜਾਓ ਚੀਮਾ ਸਾਹਿਬ, ਕਿਉਂਕਿ ਤੁਸੀਂ ਮੇਰੇ ਤੇ ਦੋਸ਼ ਲਗਾਇਆ, ਤੁਸੀਂ ਮੈਨੂੰ ਉਸ ਸ਼ਖਸ ਦੇ ਨਾਲ ਜੋੜਿਆ ਜਿਹਨੇ ਬਹੁਤ ਵੱਡੀ ਘਟਨਾ ਨੂੰ ਅੰਜਾਮ ਦਿੱਤਾ। ਅਸੀਂ ਇਹ ਚੀਜ਼ਾਂ ਬਰਦਾਸ਼ਤ ਬਿਲਕੁਲ ਨਹੀਂ ਕਰਨੀਆਂ, ਰੰਧਾਵਾ ਸਾਹਿਬ ਕਹਿੰਦੇ ਆ। ਉਹ ਕਹਿੰਦੇ ਰੰਧਾਵਾ ਸਾਹਿਬ ਨੇ ਇੱਥੋਂ ਵੀ ਤੱਕ ਕਹਿ ਦਿੱਤਾ ਕਿ ਸਰਹੱਦ ਤੋਂ ਦੋ ਕਿਲੋਮੀਟਰ ਉਰੇ ਪੈਂਦਾ ਪਿੰਡ ਤੇ ਇਹਦਾ ਭਰਾ ਪਿੰਡ ਦਾ ਸਰਪੰਚ ਹੈ। ਉੱਨੀ ਸੌ ਸਤਾਨਵੇਂ ਤੋਂ ਬਾਅਦ ਕਈ ਵਾਰ ਜਦੋਂ akali dal ਦੀ ਸਰਕਾਰ ਬਣੀ ਹੈ ਉਸ ਵੇਲੇ ਵੀ ਸਰਪੰਚ ਸੀ। ਤੁਸੀਂ ਕਹਿੰਦੇ Congress ਵਿੱਚ ਸ਼ਾਮਲ ਸੀ, ਸਰਪੰਚ ਤੋਂ ਉਦੋਂ ਵੀ ਸੀ ਕਹਿੰਦੇ। ਇਸ ਕਰਕੇ ਜਾਂਚ ਹੋਣੀ ਚਾਹੀਦੀ ਹੈ। ਸੋ ਦੇਖਦੇ ਹਾਂ ਸਿਆਸਤਦਾਨ ਇਹਦੇ ਵਿੱਚੋਂ ਸਿਆਸੀ ਰੋਟੀਆਂ ਸੇਕਣ ਦਾ ਯਤਨ ਜ਼ਰੂਰ ਕਰਨਗੇ, ਪਰ ਮਾਮਲਾ ਜਿਸ ਤਰ੍ਹਾਂ ਇਹ ਗੰਭੀਰ ਹੋ ਗਿਆ, ਅਸੀਂ ਫਿਰ ਕਹਿੰਦੇ ਹਾਂ ਘਟਨਾ ਨਿੰਦਣਯੋਗ ਹੈ, ਨਹੀਂ ਹੋਣੀ ਚਾਹੀਦੀ ਸੀ। ਸ੍ਰੀ ਅਕਾਲ ਤਖਤ ਸਾਹਿਬ ਤੇ ਇਕਤਾਲੀ ਸਾਲ ਬਾਅਦ ਬਾਹਰ ਇਹ ਘਟਨਾ ਦਾ ਵਾਪਰਨਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਘਟਨਾ ਬਣ ਗਿਆ, ਜਾਂਚ ਇਹਦੀ ਹੋਣੀ ਚਾਹੀਦੀ ਹੈ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਨਜਾਇਜ਼ ਮਾਈਨਿੰਗ ਦੀ। ਮਾਈਨਿੰਗ ਦਾ ਕੰਮ ਨਜਾਇਜ਼ ਤੌਰ ਤੇ ਸਿਖਰਾਂ ਤੇ ਚੱਲਦਾ ਪਿਆ। ਸਮੇਂ-ਸਮੇਂ ਦੀਆਂ ਸਰਕਾਰਾਂ ਆਈਆਂ, ਉਹ ਕਹਿੰਦੀਆਂ ਅਸੀਂ ਸਖਤ ਕਦਮ ਚੁੱਕਾਂਗੇ ਜੀ, ਗ੍ਰਿਫਤਾਰੀਆਂ ਕਰਾਂਗੇ। ਕਦੀ-ਕਦੀ ਗ੍ਰਿਫਤਾਰੀਆਂ ਕੀਤੀਆਂ ਵੀ ਜਾਂਦੀਆਂ। ਚਾਰ ਪੰਜ ਪੋਕਲੈਨ ਮਸ਼ੀਨਾਂ ਫੜ ਲੈਂਦੇ ਆ, ਦੋ ਚਾਰ ਜੇਸੀਬੀ ਫੜ ਲੈਂਦੇ ਆ, ਚਾਰ ਕੁ ਟਰਾਲੀਆਂ ਫੜਨੀਆਂ, ਕੇਸ ਕਿੱਥੇ ਪਾਉਣਾ ਪਤਾ ਹੀ ਨਹੀਂ ਲੱਗਦਾ, ਬੰਦੇ ਲੱਭੇ ਹੀ ਨਹੀਂ, ਸਮਾਨ ਛੱਡ ਕੇ ਭੱਜ ਗਏ। ਇਦਾਂ ਦੀਆਂ ਗੱਲਾਂ ਸਾਹਮਣੇ ਆਉਂਦੀਆਂ। ਸ਼੍ਰੋਮਣੀ akali dal ਦੇ ਕੁਛ ਕੁ ਲੀਡਰ ਜਦੋਂ ਤਲਵਾੜਾ, ਦਸੂਆ ਇੱਧਰਲੇ ਪਾਸੇ ਮਾਈਨਿੰਗ ਹੁੰਦੀ ਸੀ ਤਾਂ ਉਹਨਾਂ ਨੇ ਬੜੇ ਵੱਡੇ ਪੱਧਰ ਤੇ ਸਵਾਲ ਚੁੱਕੇ। ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ ਉਸ ਰੇਡ ਦੇ ਵਿੱਚ ਆਪ ਗਏ। ਜਿੱਥੇ ਜਿੱਥੇ ਜਾਂਦੇ ਸੀ ਖਬਰ ਆਉਂਦੀ ਸੀਗੀ ਉਹ ਤਾਂ ਬੰਦੇ ਭੱਜ ਗਏ। ਚਲੋ ਰੇਡ ਕੀਤੀ, ਚੰਗੀ ਗੱਲ ਸੀ, Congress ਦੀ ਸਰਕਾਰ ਸੀ ਉਸ ਵੇਲੇ। ਬਾਅਦ ਵਿੱਚ ਬਣਿਆ ਕੀ? ਕੁਛ ਵੀ ਨਹੀਂ ਬਣਿਆ। ਜਿਨ੍ਹਾਂ ਦੇ ਨਾਮ ਸਾਹਮਣੇ ਆਏ ਸੀਗੇ ਉਹਨਾਂ ਦੇ ਖਿਲਾਫ, ਕਿਸੇ ਦੇ ਖਿਲਾਫ ਜਾਂਚ ਕੀਤੀ, ਜਾਣਕਾਰੀ ਸਾਹਮਣੇ ਆਈ? ਕਦੀ ਨਹੀਂ ਆਇਆ ਸਾਹਮਣੇ। ਇਹ ਕੰਮ ਲੰਬੇ ਸਮੇਂ ਤੋਂ ਚੱਲਦਾ ਪਿਆ। ਸਾਡੇ Punjab ਦੇ ਕੁਝ ਕੁ ਲੀਡਰ ਹੋਣ ਜਾਂ ਦੂਜੇ ਸੂਬਿਆਂ ਦੇ ਹੋਣ, ਇਹਨਾਂ ਦੇ ਮਿਹਦੇ ਬਹੁਤ ਮਜ਼ਬੂਤ ਹੋ ਚੁੱਕੇ ਆ। ਬਜਰੀ ਹੋਵੇ, ਲੋਹਾ ਹੋਵੇ, ਰੇਤਾ, ਜਿਹੜੀ ਵੀ ਚੀਜ਼ ਆ, ਸਾਰਾ ਕੁਝ ਚੱਬ ਜਾਂਦੇ, ਢਕਾਰ ਜਾਂਦੇ ਆ। ਪਰ ਜਦੋਂ Punjab ਨੂੰ ਘਾਟਾ ਹੋ ਰਿਹਾ ਲਗਾਤਾਰ, ਮਾਈਨਿੰਗ ਪਾਲਿਸੀ ਬਣਾਉਣ ਦੀ ਗੱਲ ਇੱਥੇ ਵੀ ਚੱਲਦੀ ਹੈ, ਦੂਜੇ ਸੂਬਿਆਂ ਵਿੱਚ ਵੀ ਚੱਲਦੀ, ਕੁਛ ਕੁ ਲਾਗੂ ਵੀ ਹੈ, ਪਰ ਅਜੇ ਤੱਕ ਕੰਮ ਪੂਰਾ ਨਹੀਂ ਹੋ ਸਕਿਆ। ਹੁਣ ਸੁਪਰੀਮ ਕੋਰਟ ਇਸ ਮਾਮਲੇ ਤੇ ਸਖਤ ਹੈ। ਤੁਹਾਨੂੰ ਯਾਦ ਹੋਣਾ ਜਦੋਂ ਫੌਜ ਨੇ ਕੇਸ ਕੀਤਾ ਸੀ ਕਿ ਸਰਹੱਦੀ ਇਲਾਕਿਆਂ ਦੇ ਵਿੱਚ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਜਿਹਦੇ ਕਰਕੇ ਸਾਨੂੰ ਡਰ ਆ। ਬੀਐਸਐਫ ਨੇ ਕੇਸ ਕੀਤਾ ਸੀ, ਉਹ ਕਹਿੰਦੇ ਸੀ ਸਾਨੂੰ ਡਰ ਆ ਕਿ ਦਹਿਸ਼ਤਗਰਦ ਇੱਥੋਂ ਦੀ ਅੰਦਰ ਨਾ ਆ ਜਾਣ, ਚੱਲਦੀਆਂ ਮਸ਼ੀਨਾਂ ਵਿੱਚ ਪਤਾ ਵੀ ਨਹੀਂ ਲੱਗਦਾ। ਇਹ ਮਾਮਲਾ ਬਹੁਤ ਗੰਭੀਰ ਸੀ, ਇਹ ਦੇਸ਼ ਦੀ ਸੁਰੱਖਿਆ ਨਾਲ ਜੁੜਿਆ ਹੋਇਆ ਮਾਮਲਾ।
ਦੂਸਰੇ ਪਾਸੇ ਜਦੋਂ ਸਰਕਾਰਾਂ ਕਹਿੰਦੀਆਂ ਨੇ ਕਿ ਅਸੀਂ ਬੀਐਸਐਫ ਦਾ ਦਾਇਰਾ Punjab ਦੇ ਵਿੱਚ ਪੰਜਾਹ ਕਿਲੋਮੀਟਰ ਵਧਾ ਦਿੱਤਾ, ਤੇ ਕੰਮ ਫਿਰ ਵੀ ਕਿਉਂ ਨਹੀਂ ਰੁਕਿਆ? ਸਵਾਲ ਤੇ ਵੀ ਬਹੁਤ ਵੱਡਾ ਹੈ। ਖੈਰ, ਅਸੀਂ ਭਾਰਤ ਦੀ ਗੱਲ ਕਰਦੇ ਹਾਂ। ਪੂਰੇ ਭਾਰਤ ਵਿੱਚ ਇਸ ਵੇਲੇ ਕੁਝ ਕੁ ਥਾਵਾਂ ਤੋਂ ਛੱਡ ਦਈਏ, ਨਜਾਇਜ਼ ਮਾਈਨਿੰਗ ਦਾ ਕੰਮ ਸਿਖਰਾਂ ਤੇ ਹੈ। ਅਦਾਲਤਾਂ ਕਹਿ ਰਹੀਆਂ ਨੇ ਕਿ ਵਾਤਾਵਰਨ ਖਰਾਬ ਹੋ ਰਿਹਾ ਹੈ, ਪ੍ਰਦੂਸ਼ਿਤ ਹੋ ਰਿਹਾ ਹੈ। ਇਸ ਵੇਲੇ ਬਹੁਤ ਸਾਰੀਆਂ ਸਮੱਸਿਆਵਾਂ ਆ ਰਹੀਆਂ ਨੇ, ਕਈ ਥਾਵਾਂ ਤੇ ਢਿੱਗਾਂ ਡਿੱਗਦੀਆਂ ਪਈਆਂ ਨੇ, ਕਈ ਥਾਵਾਂ ਤੇ ਇਸ ਤਰ੍ਹਾਂ ਦੇ ਪਹਾੜ ਜਿਹੇ ਬਣਾ ਦਿੱਤੇ ਗਏ ਆ ਕੱਟ-ਕੱਟ ਕੇ ਕਿ ਹੈਰਾਨੀ ਹੁੰਦੀ ਹੈ। ਧਰਤੀ ਕਈ ਥਾਵਾਂ ਤੋਂ ਸੌ ਸੌ ਫੁੱਟ ਡੂੰਘੀ ਹੋ ਚੁੱਕੀ ਹੈ, ਪਾਣੀ ਦਿਖਾਈ ਦੇਣ ਲੱਗ ਪਿਆ। ਜੇਕਰ ਇਹ ਸਾਰਾ ਕੁਝ ਸੱਚ ਹੈ ਤਾਂ ਕੰਮ ਕਿਉਂ ਕਿਉਂ ਨਹੀਂ ਰੁਕਦਾ ਪਿਆ? ਕੰਮ ਇਹ ਰੁਕਣਾ ਚਾਹੀਦਾ। ਸਰਕਾਰਾਂ ਨੂੰ ਹੋਰ ਸਖਤੀ ਕਰਨ ਦੀ ਜ਼ਰੂਰਤ ਹੈ। ਅਦਾਲਤਾਂ ਜੇਕਰ ਸਖਤ ਹੋ ਸਕਦੀਆਂ ਤਾਂ ਸਖਤ ਕਦਮ ਕਿਉਂ ਨਹੀਂ ਚੁੱਕੇ ਜਾਂਦੇ? ਸਵਾਲ ਸਭ ਤੋਂ ਵੱਡਾ ਇਹੀ ਹੈ। ਦੂਸਰੀ ਗੱਲ, ਇਸ ਮਾਮਲੇ ਤੇ ਕੁਝ ਕੁ ਸੂਬਿਆਂ ਨੇ ਪਾਲਿਸੀ ਬਣਾਈ ਹੈ। ਸਰਕਾਰਾਂ ਤੇ ਬੋਝ ਪੈਣ ਦੀ ਬਜਾਏ ਸਰਕਾਰਾਂ ਨੂੰ ਮਦਦ ਮਿਲਦੀ ਹੈ। ਜਿਹੜਾ ਸਰਕਾਰਾਂ ਨੂੰ ਫਾਇਦਾ ਹੁੰਦਾ, ਕਰੋੜਾਂ ਰੁਪਏ ਉਹਨਾਂ ਦੇ ਖਜ਼ਾਨੇ ਦੇ ਵਿੱਚ ਆਉਂਦੇ ਆ, ਉਹਨਾਂ ਦਾ ਬੱਲੇ ਬੱਲੇ ਹੈ। ਜਦੋਂ ਕਈ ਸੂਬਿਆਂ ਦੇ ਵਿੱਚ ਕਿਹਾ ਜਾਂਦਾ ਕਿ ਅਸੀਂ ਪਾਲਿਸੀ ਲੈ ਕੇ ਆਵਾਂਗੇ, ਪਾਲਿਸੀ ਅਜੇ ਤੱਕ ਲਾਗੂ ਹੋਈ ਨਹੀਂ, ਉਸ ਵੇਲੇ ਸਵਾਲ ਖੜੇ ਹੁੰਦੇ ਆ। ਸੋ ਦੇਖਦੇ ਆ ਆਉਣ ਵਾਲੇ ਸਮੇਂ 'ਚ ਗੱਲ ਕਿੱਧਰ ਨੂੰ ਜਾਂਦੀ ਹੈ, ਪਰ ਇੰਨਾ ਜ਼ਰੂਰ ਹੈ, ਸੁਪਰੀਮ ਕੋਰਟ ਨੇ ਇੱਥੋਂ ਤੱਕ ਕਹਿਤਾ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਇਸ ਮਾਮਲੇ ਵਿੱਚ ਜੇਕਰ ਕੋਈ ਸਰਵੇ ਕਰਕੇ ਬੈਠੀ ਹੈ, ਜੇ ਉਸ ਤੇ ਜਾਂਚ ਨਹੀਂ ਹੋਈ, ਅਦਾਲਤ ਵਿੱਚ ਦੇਖਿਆ ਜਾਵੇ ਕਿ ਕਿੰਨੀਆਂ ਪਟੀਸ਼ਨਾਂ ਜਾਂ ਅਰਜ਼ੀਆਂ ਪੈਂਡਿੰਗ ਹੈ, ਉਹਦਾ ਹੋ ਸਕਦਾ ਆਉਣ ਵਾਲੇ ਦਿਨਾਂ 'ਚ ਕੋਈ ਨਾ ਕੋਈ ਹੱਲ ਹੋ ਜਾਵੇ। ਪਰ ਮਸਲਾ ਗੰਭੀਰ ਹੈ। ਇੱਕ ਵਾਰ ਫਿਰ ਕਹਿੰਦੇ ਹਾਂ, ਨਜਾਇਜ਼ ਮਾਈਨਿੰਗ ਦਾ ਕੰਮ ਸਿਖਰਾਂ ਤੇ ਚੱਲਦਾ ਪਿਆ। ਬਹੁਤ ਸਾਰੇ ਸੂਬਿਆਂ ਦੇ ਲੀਡਰ ਇਹਦੇ ਵਿੱਚ ਸ਼ਾਮਲ ਨੇ, ਜੇਬਾਂ ਭਰਦੇ ਆ, ਕੋਈ ਰੋਕਦਾ ਨਹੀਂ ਪਿਆ। ਅੱਗੇ ਵਧਦੇ ਹਾਂ, ਗੱਲ ਕਰਦੇ ਕਿਸਾਨਾਂ ਦੀ। ਕਿਸਾਨ ਜਥੇਬੰਦੀਆਂ ਦੇ ਬਹੁਤ ਸਾਰੇ ਆਗੂ, ਕਈ ਕਿਸਾਨ ਦਿੱਲੀ ਦੀਆਂ ਸਰਹੱਦਾਂ ਤੇ ਸ਼ੰਭੂ ਬੈਰੀਅਰ ਤੇ ਬੈਠੇ ਹੋਏ ਨੇ, ਖਨੌਰੀ ਬਾਰਡਰ ਤੇ ਵੀ ਹੈ। ਦਿੱਲੀ ਜਾਣ ਦੀ ਤਿਆਰੀ ਕੀਤੀ ਜਾ ਰਹੀ ਹੈ। ਲੰਬੇ ਸਮੇਂ ਤੋਂ ਉਹਨਾਂ ਦੀਆਂ ਮੰਗਾਂ ਸੀ ਕਿ ਸਾਡੀਆਂ ਮੰਗਾਂ ਵੱਲ ਧਿਆਨ ਦਿੱਤਾ ਜਾਵੇ, ਤੇ ਸਮੇਂ-ਸਮੇਂ ਦੀਆਂ ਸਰਕਾਰਾਂ ਹਰ ਵਾਰ ਹੀ ਗੱਲ ਟਾਲ ਦਿੰਦੀਆਂ ਨੇ। ਇਸ ਵਾਰ ਵੀ ਕੁਝ ਅਜਿਹਾ ਹੀ ਹੁੰਦਾ ਦਿਖਾਈ ਦੇ ਰਿਹਾ ਸੀ। ਉਸ ਤੋਂ ਪਹਿਲਾਂ ਕਿਸਾਨਾਂ ਨੇ ਐਲਾਨ ਕਰਤਾ ਕਿ ਅਸੀਂ ਛੇ ਦਸੰਬਰ ਨੂੰ ਦਿੱਲੀ ਜਾਣਾ। ਚਲੋ ਰੌਲਾ ਰੱਪਾ ਚੱਲਦਾ ਰਿਹਾ। ਹੁਣ ਕਹਿੰਦੇ ਆ ਕਿ ਹਰਿਆਣੇ ਦੇ ਵਿੱਚ ਧਾਰਾ ਇੱਕ ਸੌ ਚੁਤਾਲੀ ਲਾਗੂ ਕਰ ਦਿੱਤੀ ਗਈ ਹੈ, ਤੇ ਇਹ ਵੀ ਕਹਿ ਦਿੱਤਾ ਗਿਆ, ਵੱਖ-ਵੱਖ ਥਾਵਾਂ ਤੇ ਪੋਸਟਰ ਚਿਪਕਾਤੇ ਗਏ ਆ ਕਿ ਜੇਕਰ ਇਹਦੀ ਕੋਈ ਉਲੰਘਣਾ ਕਰੂਗਾ ਉਹਦੇ ਖਿਲਾਫ ਕਾਰਵਾਈ ਕਰਨੀ ਹੈ। ਅੱਜ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਉਹ ਕਹਿ ਰਹੇ ਆ ਕਿ ਇਹ ਕਿਸਾਨਾਂ ਲਈ ਫੈਸਲਾ, ਸਿਰਫ ਬਾਕੀ ਲੋਕਾਂ ਲਈ ਨਹੀਂਗਾ। ਹੁਣ ਕਿਸਾਨ ਜਥੇਬੰਦੀਆਂ ਦੇ ਆਗੂਆਂ ਤੇ ਦੋਸ਼ ਲੱਗਾ ਕਿ ਇਹ ਟਰੈਕਟਰ ਟਰਾਲੀਆਂ ਇਸ ਹਿਸਾਬ ਨਾਲ ਇਹਨੀ ਮੋਡੀਫਾਈ ਕਰਾਈਆਂ ਹੁੰਦੀਆਂ ਕਿ ਇਹਨੇ ਟੈਂਕ ਬਣਾਏ ਆ, ਨੁਕਸਾਨ ਆਮ ਲੋਕਾਂ ਦਾ ਹੋ ਸਕਦਾ ਹੈ। ਸੋਸ਼ਲ ਮੀਡੀਆ ਤੋਂ ਪਿਛਲੇ ਸਮੇਂ ਦੌਰਾਨ ਬਹੁਤ ਸਾਰੀਆਂ ਤਸਵੀਰਾਂ ਇਕੱਠੀਆਂ ਕੀਤੀਆਂ ਕੁਝ ਲੋਕਾਂ ਨੇ, ਉਹਨਾਂ ਨੂੰ ਦਿਖਾਇਆ, ਦੇਖੋ ਜੀ ਆ ਦਿੱਲੀ ਆ ਕੰਮ ਕਰਨ ਜਾਣਾ। ਇੱਕ ਪੱਖ ਇਹ ਸੀਗਾ। ਦੂਸਰਾ ਪੱਖ ਸੀ ਕਿਸਾਨਾਂ ਦਾ, ਜਿਹੜੇ ਕਹਿ ਰਹੇ ਨੇ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ, ਸਾਨੂੰ ਬਦਨਾਮ ਕੀਤਾ ਜਾ ਰਿਹਾ। ਸਾਡੇ ਕੋਲ ਬਹੁਤ ਸਾਰੀਆਂ ਉਦਾਹਰਨਾਂ ਨੇ। ਦਿੱਲੀ ਵਿੱਚ ਜਦੋਂ ਕਿਸਾਨ ਸਰਹੱਦਾਂ ਤੇ ਬੈਠੇ ਸੀ ਤਾਂ ਉਸ ਵੇਲੇ ਕਿਸੇ ਨੇ ਉਹਨਾਂ ਨੂੰ ਖਾਲਿਸਤਾਨੀ ਕਿਹਾ, ਕਿਸੇ ਨੇ ਪੱਖਵਾਦੀ ਕਿਹਾ, ਕਿਸੇ ਨੇ ਵੱਖਵਾਦੀ ਕਿਹਾ, ਕਿਸੇ ਨੇ ਅੰਦੋਲਨਜੀਵੀ ਕਿਹਾ, ਪਰਜੀਵੀ ਕਿਹਾ, ਬੜੇ ਸਾਰੇ ਸ਼ਬਦਾਂ ਦੀ ਵਰਤੋਂ ਕੀਤੀ ਗਈ। ਸਭ ਨੂੰ ਪਤਾ ਸੀ ਕਿ ਅਜਿਹੇ ਸ਼ਬਦਾਂ ਦੀ ਵਰਤੋਂ ਨਾ ਕਰਦੇ ਤਾਂ ਚੰਗਾ ਹੁੰਦਾ, ਪਰ ਫਿਰ ਵੀ ਇਹ ਸ਼ਬਦਾਂ ਦੀ ਵਰਤੋਂ ਕੀਤੀ ਗਈ। ਕਿਸਾਨਾਂ ਨੇ ਉਸ ਵੇਲੇ ਵੀ ਸੰਘਰਸ਼ ਕੀਤਾ, ਸਲੀਕੇ ਨਾਲ ਪੇਸ਼ ਆਏ। ਹੁਣ ਕਹਿੰਦੇ ਆ ਕਿ ਇਹ ਜਾਣਬੁੱਝ ਕੇ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਕਦੀ ਹਰਿਆਣੇ ਵਾਲੇ ਪਾਸਿਓਂ ਬਿਆਨ ਆਉਂਦਾ ਕਿ ਕਿਸਾਨਾਂ ਨੂੰ ਦਿੱਲੀ ਚਲੇ ਜਾਣਾ ਚਾਹੀਦਾ, ਕਦੀ ਉੱਥੋਂ ਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਅਧਿਕਾਰ ਸਾਰਿਆਂ ਦਾ ਵਿਰੋਧ ਪ੍ਰਦਰਸ਼ਨ ਕਰਨ ਦਾ, ਜੇ ਅਧਿਕਾਰ ਸਾਰਿਆਂ ਦਾ ਤਾਂ ਵਿੱਚ ਅੜਿੱਕੇ ਕਿਉਂ ਡਾਏ ਜਾ ਰਹੇ ਨੇ, ਦਿੱਲੀ ਜਾਣ ਕਿਉਂ ਨਹੀਂ ਦਿੱਤਾ ਜਾ ਰਿਹਾ? ਅਸੀਂ ਇਸ ਤੇ ਚਰਚਾ ਕਰਦੇ, ਪਰ ਉਸ ਤੋਂ ਪਹਿਲਾਂ ਦੋ ਕੁ ਲੀਡਰਾਂ ਦਾ ਜ਼ਿਕਰ ਕਰਨਾ ਬਣਦਾ। ਇੱਕ ਤਾਂ ਸਾਬਕਾ ਗਵਰਨਰ ਸਤਿਆਪਾਲ ਮਲਿਕ, ਜਿਨ੍ਹਾਂ ਨੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਸਾਢੇ ਸੱਤ ਸੌ ਤੋਂ ਵੱਧ ਕਿਸਾਨ ਸ਼ਹੀਦ ਹੋ ਚੁੱਕੇ ਨੇ, ਇੱਥੇ ਕਿਸੇ ਦਾ ਕੁੱਤਾ ਹੀ ਮਰਦਾ ਤੇ ਅਫਸੋਸ ਕਰਨ ਚਲੇ ਜਾਂਦੇ ਆ। ਸਾਢੇ ਸੱਤ ਸੌ ਤੋਂ ਵੱਧ ਕਿਸਾਨ ਸ਼ਹੀਦ ਹੋਏ, ਕਿਸੇ ਨੇ ਕੋਈ ਦੇਖਿਆ ਨਹੀਂ, ਕਿਸੇ ਨੇ ਅਫਸੋਸ ਨਹੀਂ ਜਤਾਇਆ। ਸਿੱਧੇ ਤੌਰ ਤੇ ਉਹਨਾਂ ਨੇ ਗੱਲ ਦੇਸ਼ ਦੇ ਬਹੁਤ ਵੱਡੇ ਸਿਆਸਤਦਾਨ ਨੂੰ ਕਹੀ। ਠੀਕ ਹੈ, ਇਹ ਗੱਲ ਗਲਤ ਸੀ, ਅਫਸੋਸ ਨਹੀਂ ਵੀ ਕਰਨਾ ਤੁਸੀਂ ਨਾ ਕਰੋ, ਪਰ ਇੰਨਾ ਜ਼ਰੂਰ ਹੈ ਕਿਸਾਨਾਂ ਦੀਆਂ ਮੰਗਾਂ ਦਾ ਧਿਆਨ ਕਰੋ। ਤੁਸੀਂ ਕਹਿੰਦੇ ਅਸੀਂ ਆਮਦਨ ਦੁੱਗਣੀ ਕਰਨੀ ਹੈ, ਤੁਸੀਂ ਕਹਿੰਦੇ Punjab ਦੀ, ਭਾਰਤ ਦੀ, ਉੱਤਰ ਪ੍ਰਦੇਸ਼ ਦੀ, ਪੱਛਮੀ ਬੰਗਾਲ ਦੀ, ਕਈ ਸੂਬਿਆਂ ਜਿੱਥੇ ਖੇਤੀ ਵੱਧ ਹੁੰਦੀ ਹੈ, ਜੀਡੀਪੀ ਦੇ ਵਿੱਚ ਸਾਥ ਮਿਲਦਾ। ਕਰੋਨਾ ਕਾਲ ਦਾ ਤੁਹਾਨੂੰ ਯਾਦ ਹੀ ਹੋਣਾ, ਸਾਰੇ ਕਾਰੋਬਾਰ ਬੰਦ ਹੋ ਗਏ ਸੀ, ਖੇਤੀ ਖੇਤਰ ਹੀ ਉਹੋ ਜਿਹਾ ਸੀ ਜਿੱਥੇ ਸਾਢੇ ਤਿੰਨ ਫੀਸਦੀ ਦੀ ਗਰੋਥ ਹੋਈ। ਉਸ ਵੇਲੇ ਕਿਉਂ ਨਹੀਂ ਕਿਸੇ ਦਾ ਧਿਆਨ ਦਿੱਤਾ? ਕਿਸਾਨ ਕਹਿੰਦੇ ਨੇ ਸਾਡੀਆਂ ਮੰਗਾਂ ਦਾ ਖਿਆਲ ਕਰੋ। ਹੁਣ ਅੱਜ ਇਹੀ ਆਵਾਜ਼ ਬੁਲੰਦ ਕੀਤੀ ਹੈ ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ। ਧਨਖੜ ਸਾਹਿਬ ਕੀ ਕਹਿ ਰਹੇ ਨੇ ਕਿ ਮੈਨੂੰ ਸਮਝ ਨਹੀਂ ਆਉਂਦਾ ਪਿਆ ਕਿ ਕਿਸਾਨਾਂ ਦੇ ਮਸਲੇ ਦਾ ਹੱਲ ਕਿਉਂ ਨਹੀਂ ਕੀਤਾ ਜਾ ਰਿਹਾ। ਕਿਸਾਨ ਸੰਕਟ ਵਿੱਚ ਹੈ, ਅੰਦੋਲਨ ਕੀਤਾ ਜਾ ਰਿਹਾ, ਤੇ ਇਸ ਵੇਲੇ ਮੈਨੂੰ ਸਮਝ ਨਹੀਂ ਆਉਂਦਾ ਪਿਆ ਕਿ ਕਿਸਾਨਾਂ ਨਾਲ ਗੱਲਬਾਤ ਕਿਉਂ ਨਹੀਂ ਹੋ ਰਹੀ। ਪਹਿਲੀ ਗੱਲ ਇਹ ਹੈ। ਦੂਸਰੀ ਗੱਲ, ਇੱਥੋਂ ਤੱਕ ਕਿਹਾ ਗਿਆ ਕਿ ਕਿਸਾਨਾਂ ਦੇ ਖਿਲਾਫ ਕੁਝ ਕੇਸ ਦਰਜ ਕੀਤੇ ਗਏ ਆ, ਕੀ ਉਹਨਾਂ ਨੂੰ ਵਾਪਸ ਲਿਆ ਜਾਵੇਗਾ? ਕੀ ਸਰਕਾਰ ਆਪਣੇ ਵਾਅਦੇ ਤੋਂ ਪਿੱਛੇ ਹਟ ਰਹੀ ਹੈ? ਸਿੱਧੇ ਤੌਰ ਤੇ ਸਰਕਾਰ ਤੇ ਖੇਤੀਬਾੜੀ ਮੰਤਰੀ ਦੇ ਉੱਪਰ ਇਹ ਸਵਾਲ ਖੜੇ ਕੀਤੇ ਗਏ। ਪਰ ਕੀ ਕਾਰਨ ਆ ਕਿ ਕਿਸਾਨਾਂ ਦੀ ਗੱਲ ਸੁਣੀ ਕਿਉਂ ਨਹੀਂ ਜਾ ਰਹੀ? ਮੰਗਾਂ ਕਿਹੜੀਆਂ ਨੇ? ਅਸੀਂ ਕਈ ਵਾਰ ਜ਼ਿਕਰ ਕੀਤਾ ਕਿ ਐਮਐਸਪੀ ਦਾ ਰੌਲਾ ਲੰਬੇ ਸਮੇਂ ਤੋਂ ਆ ਕਿ ਸਾਰੀਆਂ ਫਸਲਾਂ ਐਮਐਸਪੀ ਦੀ ਖਰੀਦ ਤੇ ਕੀਤੀਆਂ ਜਾਣ, ਪਰ ਨਹੀਂ ਹੋ ਰਿਹਾ, ਮੁੱਲ ਇੱਧਰ ਉੱਧਰ ਹੋ ਜਾਂਦਾ। ਕਈ ਸੂਬਿਆਂ ਦੇ ਵਿੱਚ ਜਦੋਂ ਇਹ ਕਹਿੰਦੇ ਕਿ ਅਸੀਂ ਤਰਵੰਜਾ ਸੌ ਰੁਪਏ ਐਮਐਸਪੀ ਦੇਵਾਂਗੇ, ਤਿਰਾਸੀ ਸੌ ਰੁਪਏ ਦੇਵਾਂਗੇ, ਤੁਸੀਂ ਆਹ ਚੀਜ਼ ਦੀ ਖੇਤੀ ਕਰ ਲਓ, ਫਸਲ ਉੱਗਦੀ ਨਹੀਂ, ਨੁਕਸਾਨ ਕਿਸਾਨ ਦਾ, ਭਰਪਾਈ ਵੀ ਨਹੀਂ ਹੁੰਦੀ, ਨੁਕਸਾਨ ਇੰਨਾ ਹੀ ਹੋ ਜਾਂਦਾ। ਪਰ ਇੱਥੇ ਕੁਛ ਕੁ ਲੀਡਰ ਅਜਿਹੇ ਨੇ ਜਿਨ੍ਹਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ, ਕੰਮ ਚੱਲਦਾ ਰਹਿੰਦਾ। ਹੁਣ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ, ਉਹ ਕਹਿੰਦੇ ਸੀ ਦਿੱਲੀ ਜਾਵਾਂਗੇ, ਵਿਰੋਧ ਪ੍ਰਦਰਸ਼ਨ ਕਰਨਾ। ਪਹਿਲੇ ਦਿਨ ਕਹਿ ਦਿੱਤਾ ਗਿਆ, ਜਦੋਂ ਫਰਵਰੀ ਮਹੀਨੇ ਕਿਸਾਨ ਖਨੌਰੀ ਬਾਰਡਰ ਤੇ ਸ਼ੰਭੂ ਬੈਰੀਅਰ ਤੇ ਪਹੁੰਚੇ, ਉਹ ਕਹਿੰਦੇ ਟਰੈਕਟਰ ਤਾਂ ਅਸੀਂ ਜਾਣ ਨਹੀਂ ਦੇਣੇ। ਕਿਸਾਨ ਕਹਿੰਦੇ ਅਸੀਂ ਲੈ ਕੇ ਨਹੀਂ ਜਾਣੇ, ਅਸੀਂ ਜਥਿਆਂ ਦੇ ਰੂਪ ਵਿੱਚ ਜਾਵਾਂਗੇ, ਅਸੀਂ ਪੈਦਲ ਜਾਵਾਂਗੇ। ਹੁਣ ਜਦੋਂ ਇਹ ਸਾਰੀਆਂ ਗੱਲਾਂ ਹੋ ਗਈਆਂ, ਪੈਦਲ ਜਾਣ ਤੇ ਆ ਕੇ ਗੱਲ ਰੁਕ ਗਈ, ਤਾਂ ਫਿਰ ਚਰਚਾ ਚੱਲ ਪਈ। ਉਹ ਕਹਿੰਦੇ ਜੀ ਠੀਕ ਆ, ਪੈਦਲ ਤਾਂ ਜੇਕਰ ਜਾਣਾ ਠੀਕ ਹੈ, ਪਰ ਅੱਜ ਧਾਰਾ ਇੱਕ ਸੌ ਚੁਤਾਲੀ ਕਿਉਂ ਲਾਗੂ ਕਰ ਦਿੱਤੀ ਗਈ ਹੈ? ਜੇਕਰ ਅਸੀਂ ਟ੍ਰੇਨ ਵਿੱਚ ਵੀ ਨਹੀਂ ਜਾਣਾ, ਅਸੀਂ ਜਾਣਾ ਹੀ ਪੈਦਲ ਆ, ਕੀ ਮਾਹੌਲ ਭਖ ਸਕਦਾ? ਕੱਲ੍ਹ ਦਾ ਇੰਤਜ਼ਾਰ ਹੈ, ਕਿਉਂਕਿ ਕਿਸੇ ਵੇਲੇ ਵੀ ਕੁਝ ਵੀ ਹੋ ਸਕਦਾ ਹੈ। ਬਹੁਤ ਸਾਰੇ ਸ਼ਰਾਰਤੀ ਅਨਸਰ ਵੀ ਹੈ। ਉਹ ਕਹਿੰਦੇ ਹੁੰਦੇ ਨਾ ਕਿ ਅੱਗ ਲਾਉਣ ਵਾਲੇ ਬਹੁਤ ਇਸ ਦੁਨੀਆ ਦੇ ਵਿੱਚ, ਤੇ ਜੇਕਰ ਉੱਦਾਂ ਦਾ ਕੋਈ ਸ਼ਖਸ ਅੰਦੋਲਨ ਵਿੱਚ ਵੜ ਗਿਆ ਤੇ ਕਿਸਾਨਾਂ ਨੂੰ ਇਸ ਚੀਜ਼ ਦਾ ਧਿਆਨ ਰੱਖਣਾ ਪੈਣਾ।
ਪਹਿਲਾਂ ਵੀ ਦਿੱਲੀ ਦੇ ਵਿੱਚ ਬਹੁਤ ਕੁਝ ਵਾਪਰਿਆ ਤੇ ਹੁਣ ਨਾ ਵਾਪਰੇ, ਕਿਉਂਕਿ ਦੋਸ਼ ਬਹੁਤ ਲੱਗਣੇ ਨੇ। ਹੁਣ ਪੈਦਲ ਜਾਣਾ, ਕਿਸ ਤਰ੍ਹਾਂ ਦੇ ਹਾਲਾਤ ਹੋਣੇ ਆ, ਕੱਲ੍ਹ ਦਾ ਇੰਤਜ਼ਾਰ ਹੈ। ਅੱਜ ਮੀਟਿੰਗ ਹੋਈ ਆ, ਮੀਟਿੰਗ ਜਦੋਂ ਬੈਰੀਅਰ ਤੇ ਪੁਲਿਸ ਪ੍ਰਸ਼ਾਸਨ ਦੀ ਤੇ ਕਿਸਾਨਾਂ ਦੀ ਹੋਈ ਹੈ, ਕਹਿੰਦੇ ਆ ਕਿ ਕਿਸਾਨਾਂ ਨੇ ਭਰੋਸਾ ਦਿੱਤਾ ਕਿ ਕਿਸੇ ਤਰੀਕੇ ਦਾ ਕੋਈ ਵੀ ਸਾਡੇ ਵੱਲੋਂ ਨੁਕਸਾਨ ਨਹੀਂ ਹੋਵੇਗਾ, ਪਰ ਅਗਲੇ ਪਾਸਿਓਂ ਵੀ ਸ਼ਾਂਤਮਈ ਤਰੀਕੇ ਨਾਲ ਸਾਨੂੰ ਅੱਗੇ ਵਧਣ ਦਿੱਤਾ ਜਾਵੇ। ਹੁਣ ਕਿਸਾਨ ਜਥਿਆਂ ਦੇ ਰੂਪ ਵਿੱਚ ਜਾਣਗੇ ਜਾਂ ਫਿਰ ਕਿਵੇਂ ਜਾਂਦੇ ਆ, ਇਹ ਤਾਂ ਸਮਾਂ ਦੱਸੇਗਾ, ਪਰ ਇੰਨਾ ਜ਼ਰੂਰ ਹੈ ਸਵਾਲ ਇਸ ਵੇਲੇ ਕਈ ਤਰ੍ਹਾਂ ਦੇ ਖੜੇ ਜ਼ਰੂਰ ਹੋ ਰਹੇ ਨੇ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਬੁੱਢੇ ਨਾਲੇ ਦੀ। ਇਸ ਵੇਲੇ ਬੁੱਢਾ ਨਾਲਾ ਜਿਸ ਨੂੰ ਲੈ ਕੇ ਸਿਆਸਤ ਗਰਮਾਈ ਹੋਈ ਹੈ, ਮਾਹੌਲ ਭਖਦਾ ਜਾ ਰਿਹਾ ਹੈ, ਉਧਰ ਵੀ ਧਿਆਨ ਦੇਣ ਦੀ ਜ਼ਰੂਰਤ ਹੈ। ਸਮੇਂ-ਸਮੇਂ ਦੀਆਂ ਸਰਕਾਰਾਂ ਆਈਆਂ, ਵਾਅਦੇ ਕਰਦੀਆਂ ਸੀ ਕਿ ਅਸੀਂ ਬੁੱਢਾ ਨਾਲਾ ਸਾਫ਼ ਕਰਾ ਦਾਂਗੇ। ਗੰਦਗੀ ਵੱਡੇ ਪੱਧਰ ਤੇ ਵੱਧਦੀ ਜਾ ਰਹੀ ਹੈ। Punjab ਦੇ ਕੁਝ ਕੁ ਪਿੰਡਾਂ ਤੋਂ ਇਹ ਖਬਰਾਂ ਆ ਰਹੀਆਂ ਨੇ ਕਿ ਧਰਤੀ ਹੇਠਲਾ ਪਾਣੀ ਗੰਧਲਾ ਹੋ ਚੁੱਕਿਆ ਹੈ, ਕੁਝ ਥਾਵਾਂ ਤੇ ਪੀਲਾ ਪਾਣੀ ਹੋ ਗਿਆ ਤੇ ਕੁਝ ਕੁ ਥਾਵਾਂ ਤੇ ਪਾਣੀ ਕਾਲਾ ਆ ਰਿਹਾ, ਮੋਟਰਾਂ ਤੋਂ ਪਾਣੀ ਵਗ ਰਿਹਾ। ਬਹੁਤ ਸਾਰੇ ਲੋਕ ਜਦੋਂ ਸੋਸ਼ਲ ਮੀਡੀਆ ਤੇ ਇਹਦੀ ਚਰਚਾ ਕਰਦੇ ਆ ਤਾਂ ਸੁਭਾਵਿਕ ਹੁੰਦਾ ਹੈ ਕਿ ਉੱਤੇ ਸਖਤ ਕਦਮ ਚੁੱਕੇ ਜਾਣ। ਸਰਕਾਰਾਂ ਕਹਿ ਰਹੀਆਂ ਨੇ ਕਿ ਅਸੀਂ ਫੈਕਟਰੀਆਂ ਦੇ ਖਿਲਾਫ ਕਾਰਵਾਈ ਕਰਾਂਗੇ, ਅਸੀਂ ਕਾਰਖਾਨਿਆਂ ਦੇ ਖਿਲਾਫ ਕਾਰਵਾਈ ਕਰਾਂਗੇ। ਕਾਗਜ਼ੀ ਕਾਰਵਾਈ ਤਾਂ ਹੋ ਜਾਂਦੀ ਹੈ, ਪਰ ਮੂੰਹ ਜ਼ੁਬਾਨੀ ਵੀ ਹੋ ਜਾਂਦੀ ਹੈ, ਪਰ ਅਸਲ ਦੇ ਵਿੱਚ ਕਹਾਣੀ ਕੁਛ ਹੋਰ ਹੀ ਹੁੰਦੀ ਹੈ, ਪਰਦੇ ਦੇ ਪਿਛਲਾ ਸੱਚ ਕੁਛ ਹੋਰ ਹੀ ਹੁੰਦਾ ਹੈ। ਬੁੱਢੇ ਨਾਲੇ ਨੂੰ ਲੈ ਕੇ ਬਹੁਤ ਸਾਰੀਆਂ ਜਥੇਬੰਦੀਆਂ, ਐਨ ਜੀ ਓ ਇੱਕ ਹੋ ਕੇ ਕੰਮ ਕਰ ਰਹੀਆਂ ਨੇ। ਕਈ ਉਹ ਵੀ ਹੈ ਜਿਹੜੇ ਮਾਂ ਬੋਲੀ ਨੂੰ ਬਹੁਤ ਪਿਆਰ ਕਰਦੇ ਆ, ਪਰ ਸੋਸ਼ਲ ਮੀਡੀਆ ਤੇ ਉਹਨਾਂ ਨੇ ਮਾਂ ਬੋਲੀ ਦੇ ਜਿੱਦਾਂ ਧੱਜੀਆਂ ਉਡਾਈਆਂ, ਉਹ ਵੀ ਦੇਖ ਲਿਆ ਸਾਰਿਆਂ ਨੇ। ਜਿਸ ਹਿਸਾਬ ਨਾਲ ਗਾਲੀ ਗਲੋਚ ਕੱਢਿਆ ਗਿਆ, ਲੋਕ ਇਸ ਚੀਜ਼ ਨੂੰ ਲੈ ਕੇ ਪਰੇਸ਼ਾਨ ਸੀ। ਕਦਮ ਸਹੀ ਸੀ, ਗੱਲ ਠੀਕ ਮਾਨਸੇ ਵਾਂਗੂ ਹੋ ਰਹੀ ਹੈ। ਪਲਵਿੰਦਰ ਸਿੰਘ ਝੋਟਾ ਨਸ਼ਿਆਂ ਨੂੰ ਰੋਕਣ ਲਈ ਮੁਹਿੰਮ ਦੀ ਸ਼ੁਰੂਆਤ ਕੀਤੀ, ਮੁਹਿੰਮ ਸਹੀ ਸੀ ਪਰ ਤਰੀਕਾ ਗਲਤ ਸੀਗਾ। ਤੇ ਹੁਣ ਜਦੋਂ ਬੁੱਢੇ ਨਾਲੇ ਨੂੰ ਲੈ ਕੇ ਅੰਦੋਲਨ ਕੀਤਾ ਜਾ ਰਿਹਾ, ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ, ਕੁਝ ਕੁ ਅਜਿਹੇ ਲੋਕ ਨੇ ਜਿਹੜੇ ਆਪਣੇ ਆਪ ਨੂੰ ਸਮਾਜ ਸੇਵੀ ਕਹਿੰਦੇ ਆ, ਹੋਣਗੇ ਵੀ, ਉਹ ਗਾਲੀ ਗਲੋਚ ਕਰ ਰਹੇ ਨੇ। ਇਹਨਾਂ ਗੱਲਾਂ ਦਾ ਵਿਰੋਧ ਹੋ ਰਿਹਾ, ਪਰ ਜਿਹੜਾ ਕਦਮ ਚੁੱਕਿਆ ਜਾ ਰਿਹਾ ਉਹ ਸ਼ਲਾਘਾਯੋਗ ਹੈ। ਇਦਾਂ ਦੇ ਕਦਮ ਚੁੱਕਣ ਦੀ ਜ਼ਰੂਰਤ ਹੈ। ਬਹੁਤ ਸਾਰੇ ਲੋਕ, ਬਹੁਤ ਸਾਰੇ ਪੱਤਰਕਾਰ ਸਮੇਂ-ਸਮੇਂ ਤੇ ਆਵਾਜ਼ ਬੁਲੰਦ ਕਰਦੇ ਰਹੇ ਆ ਕਿ ਬੁੱਢਾ ਨਾਲਾ ਸਾਫ਼ ਹੋਣਾ ਚਾਹੀਦਾ ਹੈ। ਸਤਲੁਜ ਦਰਿਆ ਆਪਣਾ ਰਸਤਾ ਹੌਲੀ-ਹੌਲੀ ਬਦਲਦਾ ਗਿਆ, ਕਰਦੇ ਕਰਦੇ ਥੋੜ੍ਹਾ ਜਿਹਾ ਨਾਲਾ ਜਿਹਾ ਵਗਣ ਲੱਗ ਪਿਆ, ਪਰ ਉੱਥੇ ਬਹੁਤ ਸਾਰੀਆਂ ਫੈਕਟਰੀਆਂ ਜਿਨ੍ਹਾਂ ਦਾ ਗੰਦ ਆ ਰਿਹਾ, ਜਿਨ੍ਹਾਂ ਦਾ ਕਹਿ ਸਕਦੇ ਕਿ ਉੱਥੋਂ ਨਿਕਲਣ ਵਾਲਾ ਪਾਣੀ ਧਰਤੀ ਨੂੰ ਪ੍ਰਦੂਸ਼ਿਤ ਕਰ ਰਿਹਾ, ਉਹਦਾ ਨੁਕਸਾਨ ਹੋ ਰਿਹਾ। ਸਾਨੂੰ ਇਹ ਵੀ ਪਤਾ ਕਿ ਸਤਲੁਜ ਦਰਿਆ ਤੇ ਆ ਲਾਡੋ ਵਾਲੀ ਤੋਂ ਅਗਲੇ ਪਾਸੇ ਥੋੜ੍ਹੇ ਚੱਲ ਜਾਓ, ਉਰਲੇ ਪਾਸੇ ਵੀ ਪਰਲੇ ਪਾਸੇ ਵੀ ਤਿੰਨ ਕਿਲੋਮੀਟਰ ਢਾਈ ਕਿਲੋਮੀਟਰ ਦੇ ਇਲਾਕੇ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਲੋਕ ਮਿਲਣਗੇ, ਨੌਜਵਾਨ ਨੇ, ਕੁੜੀਆਂ ਮੁੰਡੇ ਆ, ਜਿਹੜੇ ਹੱਥਾਂ ਵਿੱਚ ਤਖਤੀਆਂ ਫੜ ਕੇ ਖੜੇ ਆ ਕਿ ਇਹਨਾਂ ਵਿੱਚ ਗੰਦ ਨਾ ਸੁੱਟੋ। ਉਹਨਾਂ ਦੀ ਗੱਲ ਕੌਣ ਸੁਣਦਾ ਪਿਆ, ਕੌਣ ਸਮਝਦਾ ਪਿਆ? ਸਾਨੂੰ ਇਹ ਵੀ ਪਤਾ ਹੈ ਕਿ ਕਿੱਥੇ ਹਰੀਕੇ ਪੱਤਣ ਤੋਂ ਚੱਲ ਕੇ ਸਤਲੁਜ ਦਰਿਆ ਦੇ ਕਿਨਾਰਿਆਂ ਤੋਂ ਹੁੰਦੇ ਹੁੰਦੇ ਚੰਡੀਗੜ੍ਹ ਤੱਕ ਬਹੁਤ ਸਾਰੇ ਲੋਕਾਂ ਨੇ ਵਿਰੋਧ ਪ੍ਰਦਰਸ਼ਨ ਕੀਤਾ, ਕਿਨਾਰਿਆਂ ਕਿਨਾਰਿਆਂ ਤੇ ਗਏ। ਜਦੋਂ ਇਹ ਗੱਲਾਂ ਕਹੀਆਂ ਜਾਂਦੀਆਂ ਨੇ ਕਿ ਬੂਟੇ ਲਗਾਓ, ਲਾਉਣ ਵਾਲਾ ਕੰਮ ਕੌਣ ਕਰਦਾ ਪਿਆ? ਇੱਥੇ ਤਾਂ ਵੱਢਣ ਵਾਲਾ ਕੰਮ ਚੱਲਦਾ ਪਿਆ। ਆ ਸੜਕਾਂ ਦੇ ਕਿਨਾਰਿਆਂ ਤੇ ਦੇਖ ਲਓ, ਆ ਜਲੰਧਰ ਤੋਂ ਜਦੋਂ ਹੁਸ਼ਿਆਰਪੁਰ ਜਾਂਦੇ ਸੀ ਕਿੰਨੇ ਦਰਖਤ ਹੁੰਦੇ ਸੀ, ਕੀ ਲੱਭਦਾ ਪਿਆ?
ਸੜਕਾਂ ਚੌੜੀਆਂ ਕਰਨ ਦੇ ਨਾਂ ਤੇ ਦਰਖਤ ਤਾਂ ਕੱਟ ਦਿੱਤੇ, ਵੱਢ ਦਿੱਤੇ, ਪਰ ਨਵੇਂ ਕਿੱਥੇ ਲਾਏ ਆ, ਕਿੰਨੇ ਕੁ ਲਗਾਏ ਆ, ਰੌਲਾ ਇਹ ਵੀ ਚੱਲਦਾ। ਹੁਣ ਜਦੋਂ ਬੁੱਢੇ ਨਾਲੇ ਦੀ ਗੱਲ ਚੱਲਦੀ ਹੈ ਤਾਂ ਬਹੁਤ ਸਾਰੇ ਲੋਕ ਇਕੱਠੇ ਹੋਏ ਨੇ, ਇਹ ਚੰਗੀ ਗੱਲ ਹੈ। ਵਿਰੋਧ ਪ੍ਰਦਰਸ਼ਨ ਜੇਕਰ ਇਸ ਤਰੀਕੇ ਨਾਲ ਵਿਰੋਧ ਕਰਕੇ ਹੀ ਇਸ ਮਸਲੇ ਦਾ ਹੱਲ ਹੁੰਦਾ ਤਾਂ ਫਿਰ ਉਹਦਾ ਹੱਲ ਹੋਣਾ ਚਾਹੀਦਾ, ਪਰ ਦੂਸਰਾ ਪੱਖ ਹੈ ਸ਼ਾਂਤਮਈ ਤਰੀਕੇ ਨਾਲ ਸਾਰਾ ਕੁਝ ਹੋਣਾ ਚਾਹੀਦਾ। Punjab ਦੇ ਵਿੱਚ ਇੱਕ ਚਰਚਾ ਚੱਲਦੀ ਹੈ ਕਿ ਪ੍ਰਵਾਸੀ ਮਜ਼ਦੂਰ ਆ, ਉਹਨਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ, ਪਰ ਸਮੇਂ-ਸਮੇਂ ਤੇ ਇਹ ਵੀ ਗੱਲ ਚੱਲਦੀ ਹੈ ਕਿ ਖਲਾਅ ਜਿਹੜਾ ਹੁੰਦਾ ਉਹਨੂੰ ਕਿਸੇ ਨਾ ਕਿਸੇ ਨੇ ਭਰਨਾ ਹੁੰਦਾ। ਦੋਹੇ ਚੀਜ਼ਾਂ ਆਪਣੀ ਜਗ੍ਹਾ ਤੇ ਨੇ। ਜਦੋਂ Punjab ਦੇ ਵਿੱਚ ਕਿਸੇ ਨੇ ਝੋਨਾ ਲਾਉਣਾ, ਪ੍ਰਵਾਸੀ ਮਜ਼ਦੂਰਾਂ ਦੀ ਕਿਉਂ ਯਾਦ ਆਉਂਦੀ, ਇੱਕ ਚਰਚਾ ਇਹ ਹੈ। ਫਿਰ ਇਹ ਕਹਿੰਦੇ ਕਿ Punjab ਤੋਂ ਕੁਝ ਕੁ ਨੌਜਵਾਨ ਵਿਦੇਸ਼ ਕਿਉਂ ਜਾਂਦੇ ਆ, ਉਹ ਇੱਥੇ ਕਿਉਂ ਨਹੀਂ ਰੁਕਦੇ, ਫਿਰ ਉਹਦਾ ਕੋਈ ਜਵਾਬ ਨਹੀਂ ਦਿੰਦਾ। ਹਾਲਾਂਕਿ ਆਲੋਚਨਾ ਤੇ ਦੂਸਰੇ ਪਾਸੇ ਵਿਰੋਧ ਇਹ ਲਗਾਤਾਰ ਵੱਧਦੇ ਜਾ ਰਹੇ ਨੇ। ਖੈਰ, ਅਸੀਂ ਗੱਲ ਜਦੋਂ ਇਹਦੀ ਕਰਦੇ ਹਾਂ, ਲੁਧਿਆਣੇ ਦੇ ਵਿੱਚ ਇਸ ਵਾਰ ਬਹੁਤ ਸਾਰੇ ਫੈਕਟਰੀ ਵਾਲੇ ਮਾਲਕ ਸੀ, ਕਾਰਖਾਨੇ ਦੇ ਮਾਲਕ ਸੀ, ਜਿਨ੍ਹਾਂ ਨੇ ਕਹਿੰਦੇ ਆ ਕਿ ਅਗਲੇ ਪਾਸੇ ਪ੍ਰਵਾਸੀ ਮਜ਼ਦੂਰਾਂ ਨੂੰ ਕਰ ਦਿੱਤਾ। ਹੁਣ ਪਤਾ ਨਹੀਂ ਕਿੰਨਾ ਸੱਚ ਹੈ ਕਿੰਨਾ ਕੁ ਨਹੀਂ। ਕੀ Punjab ਦਾ ਮਾਹੌਲ ਵਿਗਾੜਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ? ਹੁਣ ਪੰਜਾਬੀ ਤੇ ਪ੍ਰਵਾਸੀ ਇੱਕ ਨਵਾਂ ਮੁੱਦਾ ਜਿਹੜਾ ਛਿੜ ਗਿਆ। ਕਦੀ ਬਾਜ਼ਾਰ ਦੇ ਵਿੱਚ ਜਿਹੜੀਆਂ ਰੇਹੜੀਆਂ ਲੱਗਦੀਆਂ ਨੇ, ਉੱਥੇ ਇੱਕ ਪੰਜਾਬੀ ਦੀ ਰੇਹੜੀ ਦੀ ਤਸਵੀਰ ਵਾਇਰਲ ਕਰ ਦਿੱਤੀ ਜਾਂਦੀ ਹੈ, ਇੱਕ ਪ੍ਰਵਾਸੀ ਦੀ ਕਰ ਦਿੱਤੀ ਜਾਂਦੀ ਹੈ ਜੀ, ਆਹ ਦੇਖੋ ਇੱਥੇ ਕੋਈ ਆਉਂਦਾ ਨਹੀਂ, ਆਹ ਦੇਖੋ ਜੀ ਇੱਥੇ ਰੱਛ ਬਹੁਤ ਹੈ। ਇਹ ਗੱਲਾਂ ਕਰਨ ਵਾਲੀਆਂ ਨਹੀਂ ਗੀਆਂ। ਜੇਕਰ ਤੁਹਾਨੂੰ ਲੱਗਦਾ ਕਿ Punjab ਦੇ ਮੁੱਦਿਆਂ ਤੇ ਕੰਮ ਕਰਨਾ ਚਾਹੀਦਾ, ਤੁਹਾਨੂੰ ਲੱਗਦਾ ਤੁਹਾਡੇ ਵਿੱਚ ਜ਼ੋਰ ਤੇ ਜੋਸ਼ ਬਹੁਤ ਹੈ, ਤੇ ਤੁਸੀਂ Punjab ਦੇ ਉਹਨਾਂ ਮੁੱਦਿਆਂ ਦੀ ਗੱਲ ਕਰੋ ਜਿੱਥੇ ਕੋਈ ਬੋਲਦਾ ਨਹੀਂ ਪਿਆ। ਅਸੀਂ ਬੁੱਢੇ ਦਰਿਆ ਦੀ ਗੱਲ ਕਰਕੇ ਹਟੇ, ਧਰਤੀ ਹੇਠਲਾ ਪਾਣੀ ਕਾਲਾ ਹੋਇਆ, ਆ ਕੇ ਬੋਲੋ। Punjab ਦੇ ਵਿੱਚ ਕੁਝ ਕੁ ਥਾਵਾਂ ਨੂੰ ਜਦੋਂ ਕਹਿ ਦਿੱਤਾ ਗਿਆ ਕਿ ਬਲੈਕ ਜ਼ੋਨ ਦੇ ਵਿੱਚ ਨੇ, ਤੁਸੀਂ ਪਾਣੀ ਉੱਪਰ ਲਿਆਉਣ ਲਈ ਕਰੋ ਕੋਸ਼ਿਸ਼ਾਂ। ਬਹੁਤ ਸਾਰੀਆਂ ਥਾਵਾਂ ਤੇ ਨਸ਼ੇ ਵਿਕਦੇ ਪਏ, ਸ਼ਰੇਆਮ ਕੰਮ ਵਿਕਦਾ ਪਿਆ। ਹਾਲਾਂਕਿ ਇਹ ਪ੍ਰਸ਼ਾਸਨ ਦਾ ਕੰਮ ਹੈ ਕਿ ਇਹਨੂੰ ਸਹੀ ਰੱਖਿਆ ਜਾਵੇ, ਪਰ ਆਮ ਲੋਕ ਵੀ ਇਹਦੇ ਵਿੱਚ ਸ਼ਾਮਲ ਹੋ ਸਕਦੇ ਨੇ। ਉਦੋਂ ਮੁੱਦਿਆਂ ਤੇ ਗੱਲ ਕਰਨੀ ਚਾਹੀਦੀ ਹੈ। ਮੁੱਦੇ ਬਹੁਤ ਨੇ, ਪਰ ਲੱਗਦਾ ਉਹਨਾਂ ਤੇ ਗੱਲ ਹੋ ਨਹੀਂ ਰਹੀ। ਬੁੱਢੇ ਨਾਲੇ ਨੂੰ ਲੈ ਕੇ ਜਿਹੜੀਆਂ ਜਥੇਬੰਦੀਆਂ ਇਕੱਠੀਆਂ ਹੋਈ ਕੰਮ ਕਰ ਰਹੀਆਂ ਨੇ, ਐਨ ਜੀ ਓ ਨੇ, ਆਮ ਲੋਕ ਨੇ, ਸਾਥ ਦੇ ਰਹੇ, ਚੰਗੀ ਗੱਲ ਹੈ। ਸ਼ਾਂਤਮਈ ਤਰੀਕੇ ਨਾਲ ਹੀ ਪ੍ਰਦਰਸ਼ਨ ਅੱਗੇ ਵੱਲ ਵਧਣਾ ਚਾਹੀਦਾ, ਪਰ ਜੇਕਰ ਗਾਲੀ ਗਲੋਚ ਕਰਕੇ, ਕਿਸੇ ਦੀ ਨਿੰਦਿਆ ਕਰਕੇ, ਲੋਕਾਂ ਨੂੰ ਆਪਸ ਵਿੱਚ ਲੜਾ ਕੇ ਇਹਦੇ ਵਿੱਚੋਂ ਸਿਆਸੀ ਰੋਟੀਆਂ ਸੇਕਣ ਦਾ ਯਤਨ ਕਰਨਾ, ਤਾਂ ਇਹ ਨਹੀਂ ਹੋਣਾ ਚਾਹੀਦਾ। ਅਸੀਂ ਫਿਰ ਕਹਿੰਦੇ ਹਾਂ ਮੁੱਦਾ ਠੀਕ ਹੈ, ਗੰਭੀਰ ਹੈ, ਪੂਰੇ Punjab ਨੂੰ, ਲੁਧਿਆਣਾ ਵਾਸੀਆਂ ਨੂੰ ਇੱਥੇ ਸੁਚੇਤ ਹੋਣ ਦੀ ਲੋੜ ਹੈ, ਕਿਉਂਕਿ ਜਿੱਦਾਂ ਕੈਂਸਰ ਦੇ ਮਰੀਜ਼ ਲਗਾਤਾਰ ਵੱਧਦੇ ਜਾ ਰਹੇ ਨੇ, ਆਮ ਲੋਕਾਂ ਦੀਆਂ ਸਕਿਨ ਦੀਆਂ ਸਮੱਸਿਆ ਵੱਧਦੀਆਂ ਜਾ ਰਹੀਆਂ ਨੇ, ਇਸ ਮਸਲੇ ਨੂੰ ਚੁੱਕਣਾ ਜ਼ਰੂਰਤ ਹੈ। ਸਰਕਾਰਾਂ ਨੂੰ ਵੀ ਚਾਹੀਦਾ ਇੱਧਰ ਧਿਆਨ ਦਿੱਤਾ ਜਾਵੇ। ਅਦਾਲਤਾਂ ਕਿਸੇ ਵੇਲੇ ਇਦਾਂ ਦੇ ਮਾਮਲੇ ਦਾ ਸਿੱਧਾ ਨੋਟਿਸ ਵੀ ਲੈ ਲੈਂਦੀ ਹੁੰਦੀ ਹੈ। ਦੇਖਦੇ ਹਾਲਾਤ ਕੀ ਬਣਦੇ ਆ। ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਨ ਦਾ ਵੇਲਾ ਆ ਗਿਆ। ਉਮੀਦ ਕਰਦੇ ਤੁਹਾਨੂੰ ਪ੍ਰੋਗਰਾਮ ਜ਼ਰੂਰ ਪਸੰਦ ਆਇਆ ਹੋਣਾ। ਜੇਕਰ ਤੁਹਾਡਾ ਕੋਈ ਸੁਝਾਅ ਤਾਂ ਟਿੱਪਣੀ ਜ਼ਰੂਰ ਸਾਂਝੀ ਕਰੋ। ਮੈਨੂੰ navjeet ਨੂੰ ਦਿਓ ਇਜਾਜ਼ਤ। ਦੇਖਦੇ ਰਹੋ Prime Asia TV, ਤੁਹਾਡਾ ਆਪਣਾ, ਤੁਹਾਡੇ ਲਈ।